ਤੁਹਾਡੇ ਚਰਨਾਂ ਦੇ ਅੰਦਰ ਮੈਂ ਬੇਨਤੀ ਕਰਦਾ ਵੀ ਸਾਡੇ ਕੈਬਨਿਟ ਮੰਤਰੀ ਫਿਲੌਰ ਸਾਹਿਬ ਜੀ ਪਹਿਲੀ ਵਾਰ ਜਿੱਤ ਕੇ ਵਿਧਾਨ ਸਭਾ ਹਲਕਾ ਕਰਤਾਰਪੁਰ ਤੋਂ ਜਿੱਤੇ ਨੇ, ਉਹ ਅੱਜ ਸਾਡੇ ਦਰਮਿਆਨ ਪਹੁੰਚੇ ਨੇ। ਜ਼ੋਰਦਾਰ ਤਾੜੀਆਂ ਲਾਓ ਸਾਰੇ ਜਣੇ, ਤਾਂ ਹੱਥ ਖੜੇ ਕਰਕੇ। ਜਿਨ੍ਹਾਂ ਨੂੰ ਜਿੱਤਣ ਦੀ ਖੁਸ਼ੀ ਆ ਤਾਂ ਹੱਥ ਖੜ ਕੇ ਤਾੜੀ। ਵੋਟਾਂ ਤੁਹਾਡੀਆਂ ਹੀ ਪਾਈਆਂ, ਤੁਹਾਡੇ ਨਾਲ ਅਸੀਂ ਜਿੱਤੇ ਆ, ਤੁਹਾਡਾ ਪਿਆਰ ਸਾਡੇ ਨਾਲ ਆ, ਸਤਿਕਾਰ ਆ। ਤੇ ਮੈਂ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਇਸ ਬਾਬਾ ਮੋਹਕਮ ਸ਼ਾਹ ਦੀਨ ਜੀ ਸ਼ਾਹ ਜੀ ਦੇ ਦਰਬਾਰ ਦੇ ਅੰਦਰ ਕੋਈ ਗ੍ਰਾਂਟ ਜ਼ਰੂਰ ਦੇ ਕੇ ਜਾਓ। ਇਹ ਸਾਰੇ ਇਲਾਕੇ ਦੀ ਖੁਆਇਸ਼ ਹੈ। ਪਹਿਲੀ ਵਾਰੀ ਤੁਸੀਂ ਜਿੱਤ ਕੇ ਸਾਡੇ ਕੋਲ ਆਏ, ਅਸੀਂ ਤਾਂ ਤੁਹਾਡੇ ਨਾਲ ਸਾਰੀ ਜ਼ਿੰਦਗੀ ਰਹਿਣਾ ਜੀ।
ਬਹੁਤ ਬਹੁਤ ਧੰਨਵਾਦ ਕਹਿੰਦਾ ਜੀ। ਮੈਂ ਵੀ ਬਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਬਹੁਤ ਥੋੜੇ ਦਿਨਾਂ ਦੇ ਵਿੱਚ, ਭਾਵੇਂ ਦਿਨ ਮੈਨੂੰ ਵੀਹ ਕੇ ਮਿਲੇ ਸੀ ਤੁਹਾਡੇ ਵਿਚਕਾਰ ਆਉਣ ਤੇ, ਤੇ ਨਵੇਂ ਏਰੀਏ 'ਚ ਤੇ ਬਹੁਤ ਵੱਡਾ ਬੰਦਾ ਸੀ, ਇਹ ਤੁਹਾਡੇ ਸਹਿਯੋਗ ਨਾਲ ਤੇ ਪੀਰਾਂ ਫਕੀਰਾਂ ਤੇ ਸਤਿਗੁਰਾਂ ਦੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਆਪਾਂ ਇਹ ਤੁਸੀਂ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਨਹੀਂ ਤਾਂ ਵੀਹਾਂ ਦਿਨਾਂ ਦੇ ਵਿੱਚ ਮੇਰੇ ਵਰਗੇ ਨਾਚੀਜ਼ ਬੰਦੇ ਤੋਂ ਇਹ ਐਡਾ ਵੱਡਾ ਕੰਮ ਸਰ ਕਰਨਾ ਬੜਾ ਔਖਾ ਸੀ। ਤੁਹਾਡੇ ਸਹਿਯੋਗ ਨਾਲ, ਪੀਰਾਂ ਫਕੀਰਾਂ ਦੇ ਸਹਿਯੋਗ ਨਾਲ ਇਹ ਆਪਾਂ ਇੱਥੇ ਤੇ ਤੁਸੀਂ ਪਹੁੰਚਾਇਆ। ਤੇ ਜੋ ਇਹਨਾਂ ਨੇ ਇੱਥੇ ਦੇ ਐਲਾਨ ਲਿਖਿਆ, ਫੈਸਲਾ ਤੁਸੀਂ ਕਰ ਲਓ ਕੀ ਬਣਾਉਣਾ ਕੀ ਕਰ। ਇੱਕ ਕਮਰਾ ਦਾ ਇੱਕ ਕਮਰੇ ਤੋਂ ਦੋ ਲੱਖ ਰੁਪਈਆ ਭੇਜ ਦਿਆਂਗੇ ਭਾਈ, ਇੱਕ ਕਮਰੇ ਨੂੰ ਦੋ ਲੱਖ ਰੁਪਈਆ। ਇਸ ਲਈ।
ਇਹ ਸਾਡੇ ਚੇਅਰਮੈਨ ਸਾਹਿਬ ਨੇ ਸੰਮਤੀ ਦੇ, ਇਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਵੀ ਕੁਛ ਨਾ ਕੁਛ ਇਸ ਦਰਬਾਰ ਦੇ ਅੰਦਰ ਆਪਣੀ ਸੇਵਾ ਜ਼ਰੂਰ ਕਰਨ। ਲਓ ਜੀ ਚੇਅਰਮੈਨ, ਲਓ ਜੀ ਗਿਆਰਾਂ ਹਜ਼ਾਰ ਰੁਪਇਆ ਚੇਅਰਮੈਨ ਸਾਹਿਬ ਵੱਲੋਂ ਤੇ ਪੰਜ ਹਜ਼ਾਰ ਰੁਪਇਆ ਜੀ lambra ਗ੍ਰਾਮ ਪੰਚਾਇਤ ਵੱਲੋਂ ਵੀ ਤੁਹਾਨੂੰ ਦਿੱਤਾ ਜਾਊਗਾ। ਤੇ ਮੈਂ ਸਾਡੇ ਨੌਜਵਾਨ ਦਿਲਾਂ ਦੀ ਧੜਕਣ ਸਰਪੰਚ ਸਾਡੇ ਤੇਜਿੰਦਰ ਨਿੱਝਰ ਸਾਹਿਬ ਜੀ, ਉਹ ਵੀ ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਜੀ ਸਾਰਿਆਂ ਵੱਲੋਂ। ਲਓ ਜੀ ਗਿਆਰਾਂ ਹਜ਼ਾਰ ਰੁਪਇਆ, ਜ਼ੋਰਦਾਰ ਤਾੜੀ। ਬਾਬਾ ਜੀ ਆਸ਼ੀਰਵਾਦ ਦਿੰਦੇ ਰਹੋ ਏਦਾਂ ਹੀ, ਅਸੀਂ ਵੀ ਤੁਹਾਡੇ ਕੋਲ ਆਉਂਦੇ ਜਾਂਦੇ ਰਹੀਏ।
ਬਾਕੀ ਜੀ ਸੋਖਾ ਚਾਚਾ ਸਾਡੇ ਅਟਵਾਲ ਸਾਹਿਬ ਜੀ ਆ, ਉਹਨਾਂ ਦੀ ਬੜੀ ਰਹਿਮਤ ਹੈ ਸਾਰੀ ਇਸ ਦਰਬਾਰ ਦੇ ਉੱਤੇ। ਤੇ ਚਾਰ ਲੱਖ ਰੁਪਇਆ ਸਰਪੰਚ ਇਕਬਾਲ ਸਿੰਘ ਨੇ ਮੈਨੂੰ ਦੱਸਿਆ ਜੀ, ਕਹਿੰਦੇ ਖਰਚਦੇ ਆ। ਜ਼ੋਰਦਾਰ ਤਾੜੀ ਉਹਨਾਂ ਦੇ ਨਾਂ ਤੇ ਵੀ ਲਾਓ ਜੀ। ਇਹ ਮੇਲੇ ਜਿਹੜੇ ਲੱਗਦੇ।
ਮੈਨੂੰ ਬੜੀ ਖੁਸ਼ੀ ਆ ਕਿ ਇਹ ਜਿਹੜੀ ਧਰਤੀ ਆ ਸਾਡੀ ਹਿੰਦੁਸਤਾਨ ਦੀ, ਇਹ ਪੀਰਾਂ ਫਕੀਰਾਂ ਦੀ, ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਧਰਤੀ ਆ, ਤੇ ਉਹਨਾਂ ਦੇ ਨਾਂ ਤੇ ਹਰ ਸਾਲ ਜਿਹੜੀਆਂ ਸੰਗਤਾਂ ਆ ਇਹ ਜੋੜ ਮੇਲੇ ਕਰਦੀਆਂ ਨੇ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਇਹ ਵੀ ਬੇਨਤੀ ਕਰਦਾ ਕਿ ਜੋ ਸਾਡੇ ਮਹਾਂਪੁਰਸ਼ਾਂ ਨੇ, ਪੀਰਾਂ ਫਕੀਰਾਂ ਨੇ, ਗੁਰੂ ਸਾਹਿਬਾਨਾਂ ਨੇ ਜੋ ਸਾਨੂੰ ਮਾਰਗਦਰਸ਼ਨ ਕੀਤਾ ਕਿ ਸਾਨੂੰ ਭਾਈਚਾਰਕ ਸਾਂਝ ਮਜ਼ਬੂਤ ਰੱਖਣੀ ਚਾਹੀਦੀ ਹੈ ਔਰ ਸਾਨੂੰ ਆਪਸੀ ਪਿਆਰ ਜਿਹੜਾ ਉਹ ਵਧਾਉਣਾ ਚਾਹੀਦਾ ਔਰ ਮਾਨਵਤਾ ਦਾ ਭਲਾ ਲੋਚਣਾ ਚਾਹੀਦਾ, ਉਸ ਮਾਰਗ ਤੇ ਚੱਲ ਕੇ ਸਾਨੂੰ ਸਾਰਿਆਂ ਨੂੰ ਉੱਥੋਂ ਦਿਸ਼ਾ ਨਿਰਦੇਸ਼ ਲੈ ਕੇ ਆਪਣੇ ਮਹਾਂਪੁਰਸ਼ਾਂ ਤੋਂ ਤੇ ਅੱਜ ਇੱਥੇ ਸਾਈਂ ਮੋਹਕਮ ਸ਼ਾਹ ਜੀ ਮਹਾਰਾਜ ਜੀ ਦਾ ਇਹ ਸਮਾਗਮ ਕੀਤਾ ਤੇ ਉਹਨਾਂ ਨੇ ਜੋ ਮਾਨਵਤਾ ਲਈ ਕੀਤਾ, ਜੋ ਮਾਨਵਤਾ ਦੇ ਭਲੇ ਲਈ ਕੀਤਾ, ਉਸ ਰਸਤੇ ਤੇ ਚੱਲ ਕੇ ਸਾਨੂੰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ
ਤੇ ਇਹਨਾਂ ਸੱਭਿਆਚਾਰ ਦੀ ਗੱਲ, ਇੱਕ ਸੈਂਸਰ ਬੋਰਡ ਦੀ ਗੱਲ ਕਰ ਰਹੇ ਸੀ ਅਸੀਂ, ਉਹ
ਜੀ। ਉਹਦੇ ਚ ਇਸ ਤਰ੍ਹਾਂ ਹੈ ਨਾ ਜੀ, ਅਖਬਾਰਾਂ ਦੇ ਵਿੱਚ ਬੜਾ ਕਈ ਵਾਰੀ ਪੜ੍ਹਦੇ ਆ, ਆਮ ਵੀ ਲੋਕਾਂ ਚਾਹੁੰਦੇ ਕਿ ਅਸ਼ਲੀਲ ਸੱਭਿਆਚਾਰ ਆ ਗਿਆ। ਤੇ ਇਹ ਠੀਕ ਹੈ ਕਿ ਸਾਡਾ ਜਿਹੜਾ ਹਿੰਦੁਸਤਾਨ ਦਾ ਸੱਭਿਆਚਾਰ ਆ, ਇਹ ਬੜਾ ਅਮੀਰ ਸੱਭਿਆਚਾਰ ਹੈ ਸਾਡਾ, ਚਾਹੇ ਉਹ ਧਾਰਮਿਕ ਸੱਭਿਆਚਾਰ ਹੋਵੇ, ਚਾਹੇ ਉਹ ਸਾਡਾ ਫੋਕ ਸੱਭਿਆਚਾਰ ਹੋਵੇ, ਤੇ ਸਾਨੂੰ ਉਸ ਨੂੰ ਬਚਾਉਣ ਦੇ ਲਈ ਉਪਰਾਲਿਆਂ ਦੀ ਲੋੜ ਹੈ। ਤੇ ਉਹਨਾਂ ਉਪਰਾਲਿਆਂ ਦੇ ਵਿੱਚ ਇੱਕ ਅਸੀਂ ਸੋਚਦੇ ਹਾਂ ਕਿ ਇੱਕ ਸੈਂਸਰ ਬੋਰਡ ਬਣਾ ਦਿੱਤਾ ਜਾਵੇ ਤੇ ਉਹ ਸੈਂਸਰ ਬੋਰਡ ਦੇ ਵਿੱਚ ਜੇ ਕਿਸੇ ਨੇ ਕੋਈ ਸੀਡੀ ਰਿਲੀਜ਼ ਕਰਨੀ ਹੈ, ਜੇ ਤਾਂ ਉਹ ਸਾਡੇ ਸੱਭਿਆਚਾਰ ਨੂੰ ਮਜ਼ਬੂਤ ਕਰਨ ਵਾਲੀ ਹੋਵੇ ਤਾਂ ਉਹ ਸੀਡੀ ਜ਼ਰੂਰ ਰਿਲੀਜ਼ ਹੋਣ ਵਾਲੀ ਚਾਹੀਦੀ ਹੈ। ਜੇ ਉਹਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਹੋਣ, ਸਾਡੇ ਸੱਭਿਆਚਾਰ ਨੂੰ, ਫੋਕ ਸੱਭਿਆਚਾਰ ਨੂੰ, ਧਾਰਮਿਕ ਸੱਭਿਆਚਾਰ ਨੂੰ ਕੋਈ ਸੱਟ ਮਾਰਦੀ ਹੋਵੇ, ਉਹ ਜਿਹੜੀਆਂ ਗੱਲਾਂ ਉਹ ਨਹੀਂ ਹੋਣੀਆਂ ਚਾਹੀਦੀਆਂ। ਇਹ ਉਪਰਾਲਾ
ਜਿਹੜਾ ਸਟੇਜਾਂ ਤੇ ਫਿਰ ਅਸ਼ਲੀਲਤਾ ਚੱਲਦੀ ਹੋਏ ਬਾਰੇ ਵੀ ਕੁਛ ਕਰੋਗੇ ਕਿ ਓਨਲੀ ਕੈਸ਼?
ਉਹ ਤਾਂ ਜਿਹੜੇ ਫਿਰ ਜਿਹੜੀ ਸੀਡੀ ਦੇ ਵਿੱਚ ਰਿਲੀਜ਼ ਹੋਣਗੇ ਉਹੀ ਆਉਣਗੀਆਂ।
ਜਿੱਦਾਂ ਸਟੇਜਾਂ ਤੇ ਵੀ ਨੰਗੇ ਡਾਂਸਰਾਂ ਵਗੈਰਾ, ਉਹਨਾਂ ਨੂੰ ਕੁਛ ਕਰੋਗੇ?
ਨਹੀਂ, ਉਹ ਉਹ ਦੇਖੋ, ਉਹ ਉਹੀ ਤਾਂ ਕਹਿੰਦਾ, ਉਹ ਘਟ ਗਈ ਗੱਲ। ਉਹ ਜਿਹੜਾ ਸਾਡਾ ਵੈਸਟਰਨ ਸੱਭਿਆਚਾਰ ਸੀ, ਉਹਦੇ ਪੰਦਰਾਂ ਕੁ ਸਾਲ ਪਹਿਲਾਂ ਇਹ ਸਟੇਜਾਂ ਤੇ ਭਾਰੂ ਹੋ ਗਿਆ ਸੀ, ਲੇਕਿਨ ਹੁਣ ਘਟ ਗਈ ਆ ਗੱਲ, ਇਹ ਹੌਲੀ ਹੌਲੀ ਘਟ ਜਾਏਗੀ। ਆਪਣਾ ਸੱਭਿਆਚਾਰ
ਪਰ ਇਹਨਾਂ ਲਈ ਪਰ ਇਹਨਾਂ ਲਈ ਕੋਸ਼ਿਸ਼ ਕਰੋਗੇ ਤੁਸੀਂ ਕਿ ਨਹੀਂ ਜੀ? ਕੋਈ ਇਹਨਾਂ ਲਈ ਵੀ ਕੋਈ ਦਾ ਸੈਂਸਰ ਵਗੈਰਾ ਲਾਓਗੇ ਕਿ ਨਹੀਂ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਠੀਕ ਹੈ ਸਰ, thank you ਜੀ, ਮਿਹਰਬਾਨੀ।
ਜੀ। ਇੱਕ ਬੇਨਤੀ ਕਰਨੀ ਚਾਹੁੰਦਾ ਜੀ, ਲੋਕੀ ਪਾਣੀ ਪੈ ਅੰਦਰ ਪੈਂਦਾ ਨਹੀਂ, ਕੋਈ ਹੁਣ ਕਿੱਥੋਂ ਲੈਣੀ ਹੈ ਜੀ?
ਛੱਡ ਦਿਓ ਜੀ ਇਹ ਗੱਲਾਂ, ਆਪਾਂ ਮੇਲੇ ਤੋਂ ਬਾਅਦ ਕਰਾਂਗੇ।
ਹੁਣ ਆਏ ਆ, ਹੁਣ ਕਰਨੀਆਂ ਆ।
ਮੈਂ ਕਹਾਂ ਜੀ ਧੰਨਵਾਦ,
ਅੰਦਰ ਵੀ ਨਹੀਂ ਛੱਡਦਾ। ਸਾਡੇ ਸੁਣੋ ਤਾਂ ਸਹੀ, ਸਾਡੇ ਸੁਣ ਤਾਂ ਲਵੋ।
ਧੰਨਵਾਦ ਦੌਰੇ ਰੱਖਣੇ ਆ, ਉਸ ਤੋਂ ਬਾਅਦ ਸਾਰੇ ਬਹਿ
ਕਿਸੇ ਹਾਂ ਵੀ ਪਿੰਡ ਸਾਡਾ kalyanpur ਹੀ ਆ, ਅਸੀਂ kalyanpur ਵਸਦੇ ਆ।
ਕੋਈ ਨਹੀਂ, ਸਰਪੰਚ ਨਾਲ ਕਰ
ਅਸੀਂ ਨਹੀਂ ਗੱਲ ਸੁਣੋ, ਉਹ ਸਾਡੀ ਫਿਰ ਗੱਲ ਉੱਥੇ ਗੱਲ ਹੋ। ਅੱਛਾ, ਇੱਕ ਸਾਡੇ ਮਤਲਬ ਕਲੋਨੀ ਵਿੱਚ ਜਾਂਦੇ ਘਰ ਵਿੱਚ ਇੱਕ ਕਮਰਾ ਬਣਨ ਵਾਲਾ ਬਹੁਤ ਤਗੜਾ ਹੈਗਾ ਬਰਾਂਡਾ, ਅਸੀਂ ਬਹਿਣ ਨੂੰ ਔਖੇ ਬਹੁਤ ਹਾਂ। ਦੂਜਾ ਨੰਬਰ ਨਾਲੀ ਕੋਈ ਨਹੀਂ, ਪਾਣੀ ਅੰਦਰ ਹੀ ਪੈਂਦਾ ਆ।
ਨਹੀਂ, ਇੱਕ ਸੈਕਿੰਡ, ਜਿਹੜੇ ਪਹਿਲਾਂ ਪੈਸੇ ਆਏ ਆ ਤੁਹਾਨੂੰ
ਛੱਪੜ ਹੈਗਾ ਸਾਡੇ ਕੋਲ, ਪੈਸੇ ਸਾਡੇ ਕੋਈ ਕਿਸੇ ਨੇ ਵੀ ਕਿਸੇ ਗਵਰਨਮੈਂਟ ਨੇ ਦਿੱਤਾ।
ਇਹ
ਨਹੀਂ ਜੀ, ਸਾਨੂੰ ਕਾਂਗਰਸ ਸਰਕਾਰ ਨੇ ਪੈਸੇ ਦਿੱਤੇ ਸੀ, ਉਹ ਲੱਗੇ ਆ, ਸਾਨੂੰ ਕਿਸੇ ਨੇ ਦਿੱਤਾ।
ਅਸੀਂ ਐਸਟੀਮੇਟ ਲਵਾਉਂਦੇ ਤੁਹਾਡਾ, ਤੁਹਾਨੂੰ ਕੰਮ ਚੈੱਕ ਬਣਾ ਦੇ ਐਸਟੀਮੇਟ।
ਮੈਂ ਕਿਹਾ ਸਾਡੀ ਕਲੋਨੀ ਇੱਕ ਪੈਸਾ ਵੀ ਨਹੀਂ ਆਇਆ।
ਮੀਆਂ ਜੀ, ਮੋਕਮਕੀਨ ਜੀ, ਸ਼ਾਹ ਜੀ, ਸੇਵਾਦਾਰ ਸਾਈਂ soni ਸ਼ਾਹ ਜੀ, ਉਹਨਾਂ ਨੂੰ ਮੇਰਾ ਨਮਨ ਹੈ ਜੀ। ਸੁਖਵੀਰ ਰਾਣਾ ਜੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਜੀ। ਤਸ਼ਰੀਫ ਫਰਮਾਨੇ ਕਾਲਾ ਨਿਜ਼ਾਮਪੁਰੀ ਸਾਹਿਬ, ਰਣਜੀਤ ਮਣੀ ਜੀ, ਲਖਵਿੰਦਰ ਲੱਕੀ ਜੀ, ਪੰਮਾ ਜੀ, ਗਗਨ ਜੀ, ਲਾਡੀ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹੁਣ ਮੈਂ ਆਪਣੇ ਕਰਤੂਤਾਂ ਵੱਲ ਆਉਣਾ। ਬਹੁਤ ਬਹੁਤ ਸਾਰਾ ਮਾਨ ਸਨਮਾਨ ਹੋ ਗਿਆ, ਬੜੀਆਂ ਰੌਣਕਾਂ ਲੱਗੀਆਂ। ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ, ਸਮਾਨ, ਦੋਸਤ, ਮਿੱਤਰ ਸਾਰੇ ਇਸ ਮੇਲੇ 'ਚ ਪਹੁੰਚੇ ਐ। ਛੋਟੇ ਛੋਟੇ ਬੱਚੇ ਐ ਜਿਹੜੇ ਪਿਛਲੀ ਗਰਮੀਆਂ ਦੇ ਨਹਾਤੇ ਹੋਏ ਨੇ। ਇਹ ਮਣੀ ਬਣਨਾ ਹੈ। ਆਹ ਜਿਹੜਾ ਕਾਲਾ ਜਿਹਾ ਬੈਠਾ ਨੇ, ਖਰੇ ਵੱਡਾ ਹੋ ਕੇ ਸਾਬਰ ਕੋਟੀ ਬਣਨਾ ਹੈ। ਐਮਐਲਏ ਸਾਹਿਬ ਬੈਠੇ ਆ, ਰੱਬ ਦਾ ਵਾਸਤਾ ਨਾਲੀਆਂ ਬਣਾ ਦੋ, ਨਹਾਉਣ ਦੀ ਬੜੀ ਪ੍ਰੋਬਲਮ ਹੈ। ਬਸ ਮੈਂ ਕੁਛ ਨਹੀਂ ਜਾਣਾ, ਮੇਰੇ ਪਿੰਡ 'ਚ ਨਾਲੀਆਂ ਹੋਣੀ ਚਾਹੀਦੀਆਂ, ਮੈਂ ਲਿਟ ਲਿਟ ਕੇ ਨਹਾਵਾਂ, ਕਿਉਂਕਿ ਇੱਕ ਇੱਕ ਵੋਟ ਪਾ ਕੇ ਤੁਹਾਨੂੰ ਜਿਤਾਇਆ। ਸਾਡੀ ਬੜੀ ਕੀਮਤੀ ਵੋਟ ਹੈ। ਤੁਸੀਂ ਲਿਖਦੇ ਹੋ ਪੋਸਟਰਾਂ ਤੇ, ਬੜੀ ਕੀਮਤੀ ਵੋਟ ਪਾ ਕੇ ਸਾਨੂੰ, ਅਸੀਂ ਆਪਣੀ ਕੀਮਤੀ ਵੋਟ ਪਾ ਕੇ ਤੁਹਾਨੂੰ ਜਿਤਾਇਆ, ਪਰ ਤੁਸੀਂ ਜਿੱਤ ਗਏ। ਮੈਂ ਕਮੇਟੀ ਪਾਈ ਸੀ, ਮੇਰੀ ਨਹੀਂ ਨਿਕਲੀ, ਮੈਂ ਹਾਰ ਗਿਆ, ਢਾਈ ਸੌ ਦਾ ਨੁਕਸਾਨ ਹੋ ਗਿਆ ਮੇਰਾ। ਕਿ ਹਰ ਚੌਂਕ ਵਿੱਚ ਹੁਣ ਨਾਕਾ ਲੱਗਦਾ, ਫੜ ਕੇ ਚਲਾਨ ਕੱਟੀ ਜਾਂਦੇ ਸਭ ਦਾ। ਤਿੰਨ ਤਿੰਨ ਬੈਠ ਕੇ ਬੁਲਟੀ ਉੱਤੇ ਮੁੰਡੇ ਜਦੋਂ ਰੇਸ ਦੱਬਦੇ, ਦੌੜ ਦੌੜ ਪੁਲਸੀਆਂ ਦੇ ਢਿੱਡ ਹਿੱਲਦੇ ਹੋ ਜਦੋਂ ਪਿੱਛੇ ਭੱਜਦੇ। ਪਰ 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 ਇਹ ਮੇਲੇ ਜਿਹੜੇ ਲੱਗਦੇ ਆ ਸਿਰਫ punjab, ਤੁਸੀਂ ਦੇਖਿਆ ਕਿ ਇਸ ਮੇਲੇ ਵਿੱਚ ਦੋ ਵਾਰੀ ਲੜਾਈ ਹੋਈ। ਇਹ ਸਾਡੇ punjab ਪੁਲਿਸ ਦੀ ਮਿਹਰਬਾਨੀ ਹੈ ਕਿ ਇਹ ਮੇਲਾ ਦੁਬਾਰਾ ਲੱਗਿਆ। ਜ਼ੋਰਦਾਰ ਤਾੜੀਆਂ ਪੁਲਿਸ ਵਾਸਤੇ। ਕਮੇਟੀ ਅਲੱਗ ਚੀਜ਼ ਆ। ਮੈਂ ਜੀ ਮਿਸ ਪੂਜਾ ਬੋਲਦੇ ਆ। ਉਹ ਮਾਨ ਸਾਹਿਬ ਕਹਿੰਦੇ ਤੁਸੀਂ ਬੋਲਦੇ ਵੀ ਆ, ਮੈਂ ਤੁਹਾਨੂੰ ਗਾਉਂਦੇ ਹੀ ਸੁਣਿਆ। ਕਹਿੰਦੀ ਮਾਨ ਸਾਹਿਬ ਮੇਰੀ ਇੱਕ ਦਿਲੀ ਤਮੰਨਾ ਹੈ। ਪੂਜਾ ਜੀ ਕਿਹੜੀ? ਕਿ ਮੈਂ ਗਾਣਾ ਗਾਵਾਂ। ਕਹਿੰਦਾ ਹਲੇ ਕੋਈ ਕਸਰ ਹੈ? ਨਹੀਂ ਜੀ, ਮੇਰੀ ਦਿਲੀ ਤਮੰਨਾ ਹੈ ਕਿ ਮੈਂ ਡਿਊਟ ਗਾਣਾ ਤੁਹਾਡੇ ਨਾਲ ਗਾਵਾਂ। ਅੱਗੇ ਗੁਰਦਾਸ ਮਾਨ ਕਹਿੰਦਾ, ਮੰਨਿਆ ਬੀਬਾ ਜੀ ਹਰ ਬੰਦਾ ਤੁਹਾਨੂੰ ਪੰਜਾਬਣ ਪੰਜਾਬਣ ਕਹਿੰਦਾ ਹੈ, ਪਰ ਪੰਜਾਬਣ ਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਸਾਗ 'ਚ ਕਦੇ ਆਲੂ ਨਹੀਂ ਪੈਂਦਾ ਹੈ। ਸੋ
ਇਸਤਕਬਾਲ ਹੈ ਇਸ ਮੰਚ ਤੇ। ਔਰ ਸਾਡੇ ਦਰਮਿਆਨ ਮੈਂ ਗੁਜ਼ਾਰਿਸ਼ ਕਰਾਂ ਪੱਪੂ ਗਾਖਲ ਸਾਹਿਬ, ਪੱਪੂ ਗਾਖਲ ਸਾਹਿਬ, ਉਹਨਾਂ ਦਾ ਮਾਣ ਸਨਮਾਨ ਮੰਚ ਤੇ। ਤੇਜਿੰਦਰ ਸਿੰਘ ਜੀ ਨਿੱਝਰ ਸਾਹਿਬ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਪਲੀਜ਼ ਮੰਚ ਤੇ ਆ ਜਾਓ। ਔਰ ਇੱਕ ਬਹੁਤ ਹੀ ਅੱਛੀ ਸ਼ਖਸੀਅਤ, ਅੱਛੀ ਸੋਚ, ਸਾਫ ਸੁਥਰੀ ਸੋਚ ਦੇ ਮਾਲਿਕ, ਬਹੁਤ ਹੀ ਅੱਛੇ ਇਨਸਾਨ, ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਖਾਸ ਅਹਿਮੀਅਤ ਦਿੱਤੀ ਜਾਂਦੀ ਹੈ। ਸੋ lambra ਵਿੱਚ ਗਊਸ਼ਾਲਾ ਖੋਲੀ ਹੈ ਉਹਨਾਂ ਨੇ ਔਰ ਉਹ ਉੱਥੇ ਸੇਵਾ ਕਰਦੇ ਨੇ। ਸਿੰਘ ਜੀ ਨਿੱਝਰ ਸਾਹਿਬ ਔਰ ਮਨਦੀਪ ਬਖਸ਼ੀ ਜੀ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਮੰਚ ਤੇ ਆਓ।
ਸ਼੍ਰੀਮਾਨ ਸ਼ਾਮ ਲਾਲ ਚੌਧਰੀ ਜੀ, ਭਰ ਕੇ ਤਾਲੀ ਦੋ ਖਾਸ ਸ਼ਖਸੀਅਤਾਂ ਲਈ। ਔਰ ਮੈਂ ਹੁਣ ਗੁਜ਼ਾਰਿਸ਼ ਕਰੂੰਗਾ ਇਕਬਾਲ ਸਿੰਘ ਜੀ ਸਰਪੰਚ ਸਾਹਿਬ, ਉਹ ਵੀ ਆਪਣਾ ਮਾਨ ਸਨਮਾਨ ਹਵਾਲ ਸਾਹਿਬ, ਮਨੋਜ ਕੁਮਾਰ ਜੀ ਰਾਵਣ, ਕਾਲਾ ਨਿਜ਼ਾਮਪੁਰੀ ਜੀ, ਹਰਨਾਮ ਸਿੰਘ ਜੀ, ਸਾਰੀਆਂ ਸ਼ਖਸੀਅਤਾਂ ਮੰਚ ਤੇ।
ਹੋਵੇ ਫਕੀਰ ਫਕਰ ਆਪਣੀ ਮੌਜ ਵਿੱਚ ਆਏ ਜਦੋਂ, ਉਦੋਂ ਰੁੱਖ ਹਵਾਵਾਂ ਦੇ ਮੋੜ ਦਿੰਦਾ। ਉਹ ਜਿਹਨੂੰ ਤਾਰਨਾ ਹੋਵੇ ਉਹਨੂੰ ਤਾਰ ਦਿੰਦਾ, ਜਿਹਨੂੰ ਰੋੜਨਾ ਹੋਵੇ ਉਹਨੂੰ ਰੋੜ ਦਿੰਦਾ। ਆਪਣੀ ਰਹਿਮਤ ਦੀ ਮਾਰਦਾ ਸੱਟ ਐਸੀ, ਢਾਣ ਕੁਫਰ ਹੰਕਾਰ ਦੀ ਤੋੜ ਦਿੰਦਾ। ਉਹ ਸ਼ੀਸ਼ਾ ਟੁੱਟ ਕੇ ਕਦੇ ਨਹੀਂ ਜੁੜ ਸਕਦਾ, ਪਰ ਫਕਰ ਟੁੱਟੀ ਤਕਦੀਰ ਨੂੰ ਜੋੜ ਦਿੰਦਾ। ਬਾਕੀ ਉੱਤੇ ਰਿਦਮ ਥੋੜੀ।
ਸੋਈਆਂ ਮੈਂ ਤੇਰੀ ਬੰਦੀਆਂ, ਚਾਹੇ ਚੰਗੀਆਂ ਜਾਂ ਮੰਦੀਆਂ। ਸੋਈਆਂ ਮੈਂ ਤੇਰੀ ਬੰਦੀਆਂ, ਚਾਹੇ ਚੰਗੀਆਂ ਜਾਂ ਮੰਦੀਆਂ। ਬਣ ਜਾ ਤਾਜ ਸਈਆਂ, ਮੇਰੇ ਸਿਰ ਦਾ ਬਣ ਜਾ ਤਾਜ ਸਈਆਂ, ਮੇਰੀ ਗੋਦੀ ਦੀ ਰੱਖ ਲਾਜ ਸਈਆਂ। ਜਿਵੇਂ ਮੇਰਾ ਪੀਰ ਸੋਹਣਾ ਜਿਵੇਂ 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 ਮੇਰਾ ਪੀਰ ਸੋਹਣਾ ਜਿਵੇਂ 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 ਮੇਰਾ ਪੀਰ ਸੋਹਣਾ ਜਿਵੇਂ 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 ਮੇਰਾ ਪੀਰ ਸੋਹਣਾ ਕੋਈ ਵਿਛੋੜਾ ਨਾ ਦੇਵੇ। ਜਿਵੇਂ ਮੇਰਾ ਪੀਰ ਸੋਹਣਾ ਕੋਈ ਵਿਛੋੜਾ ਨਾ ਦੇਵੇ। ਮੈਂ ਜਿੱਦੀ ਉਹਦੇ ਨਾਲ ਆਵਾਂ, ਮੈਂ ਜਿੱਦੀ ਉਹਦੇ ਨਾਲ ਆਵਾਂ, ਜਿਹੜਾ ਪੀਰਾਂ ਨੂੰ ਮਨਾ ਦੇਵੇ। ਉਹ ਮੁਖ ਭਾਵੇਂ ਨਾ ਬੋਲੀਏ, ਅੱਖਾਂ ਰੱਖੀਏ ਸਲੂਕ ਦੀਆਂ। ਅੱਖਾਂ ਰੱਖੀਏ ਸਲੂਕ ਸਾਧੂ ਸਿੰਘ ਇੰਗਲੈਂਡ ਤੋਂ, ਇਹ ਸਾਡੇ ਭਾਜੀ ਨੇ ਜੀ, ਅੰਕਲ ਨਹੀਂ ਹੈਗੇ, ਅੰਕਲ ਕਹਿਣੇ ਨਹੀਂ। ਅਸੀਂ ਸਰਕਾਰ ਪਹਿਲਾਂ ਉਹ ਜਿਹੜੇ ਦੋ ਸੌ ਕੁੜੀ ਦਾ ਵਿਆਹ ਕਰਨਾ ਆਪਾਂ ਤੇ ਇੱਕ ਪੰਜ ਸੌ ਕੁੜੀ ਦਾ, ਹਾਂ ਇਹ ਕੰਮ ਆਪਾਂ ਹੋਰ ਵੀ ਕਰ ਹੀ ਦੇਣਾ, ਹੁਣ ਫਾਹਾ ਵੜ ਦੇਣਾ, ਕੋਈ ਗੱਲ ਨਹੀਂ। ਮੁੰਡਾ ਤਿਆਰ ਆ ਸਰ। ਦੂਜੇ ਲਈ ਮੋਹ ਦੀਆਂ ਤੰਦਾਂ, ਇੱਕ ਦੂਜੇ ਲਈ ਮੋਹ ਦੀਆਂ ਤੰਦਾਂ ਦਿਲ ਦੇ ਵਿੱਚੋਂ ਕੱਢ ਦੇ ਤੂੰ, ਦਿਲ ਦੇ ਵਿੱਚੋਂ ਕੱਢ ਦੇ ਤੂੰ। ਰੱਬਾ ਇੱਕ ਗੱਲ ਮੰਨ ਲੈ ਮੇਰੀ, ਦਿਲ ਬਣਾਉਣੇ ਛੱਡ ਦੇ ਤੂੰ, ਦਿਲ ਬਣਾਉਣੇ ਛੱਡ ਦੇ ਤੂੰ। ਰੱਬਾ ਇੱਕ ਗੱਲ ਮੰਨ ਲੈ ਮੇਰੀ, ਦਿਲ ਬਣਾਉਣੇ ਛੱਡ ਦੇ ਤੂੰ, ਦਿਲ ਬਣਾਉਣੇ ਛੱਡ ਦੇ ਤੂੰ, ਦਿਲ।